ਸਤਿ ਸ੍ਰੀ ਅਕਾਲ ਦੋਸਤੋ, Secondhand Cars Punjab ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਵਰਨਾ ਆਟੋਮੈਟਿਕ ਘਰੇਲੂ ਕਾਰ। ਦਵਾਂਗੇ ਪੂਰੀ ਜਾਣਕਾਰੀ ਤੇ ਵੀਡੀਓ ਪੂਰਾ ਜ਼ਰੂਰ ਦੇਖਿਓ, ਸਕਿਪ ਨਾ ਕਰਿਓ। ਆਓ ਦੋਸਤੋ, ਵਧਦੇ ਹਾਂ ਵੀਡੀਓ ਵੱਲ। ਜੀ ਦੋਸਤੋ, ਅੱਜ ਆਪਣੇ ਕੋਲ ਆ ਗਈ ਜੀ VERNA CRD S6 1.6 optional diesel 2014 model ਕਾਰ ਆ ਜੀ। ਪਹਿਲੇ ਨਾਮ ਤੇ ਆ, ਫੁੱਲ ਇੰਸ਼ੋਰੈਂਸ ਆ ਕਾਰ ਦੀ। 90,000 ਦੇ ਕਰੀਬ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਕਾਰ ਆ ਦੋਸਤੋ। PB 32 ਨਵਾਂ ਸ਼ਹਿਰ ਦਾ ਨੰਬਰ ਆ। ਜੇਕਰ ਟਾਇਰਾਂ ਦੀ ਗੱਲ ਕਰੀਏ ਤਾਂ 80 ਤੋਂ 85 ਪੈਸੇ ਟਾਇਰ ਨੇ ਕਾਰ ਦੇ। ਬਾਕੀ ਤੁਸੀਂ ਵੀਡੀਓ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ, ਕਾਰ ਬਿਲਕੁਲ ਸਾਫ਼ ਸੁਥਰੀ ਕਾਰ ਆ। ਹਲਕੇ ਫੁਲਕੇ ਬੰਪਰ ਤੇ ਸਕਰੈਚ ਮਿਲ ਜਾਣਗੇ ਪਿਛਲੇ ਤੇ, ਬਾਕੀ ਕਿਸੇ ਪਾਸਿਓਂ ਕੋਈ ਟੱਚਿੰਗ ਨਹੀਂ, ਕੋਈ ਐਕਸੀਡੈਂਟ ਨਹੀਂ, ਕੋਈ ਸਕਰੈਚ ਨਹੀਂ ਹੈਗਾ ਦੋਸਤੋ। ਅੰਦਰੋਂ ਕਾਰ ਦੀ ਕੰਡੀਸ਼ਨ ਵੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ, ਬਿਲਕੁਲ ਨਵੇਂ ਸੀਟ ਕਵਰ ਪਏ ਹੋਏ ਨੇ, steering control, touch music player, interior ਦੀ ਬਹੁਤ ਸਾਫ਼ ਆ। ਆਟੋਮੈਟਿਕ ਕਾਰ ਆ ਦੋਸਤੋ, ਇੰਟੀਰੀਅਰ ਬਿਲਕੁਲ ਓਕੇ ਆ ਕਾਰ ਦਾ, ਕੰਡੀਸ਼ਨ ਵੇਖ ਸਕਦੇ ਹੋ, ਕਿਸੇ ਪਾਸਿਓਂ ਕੋਈ ਲੱਗੀ ਵੱਜੀ ਨਹੀਂ ਕਾਰ। ਪੁਸ਼ ਬਟਨ ਸਟਾਰਟ ਆ ਦੋਸਤੋ, ਦੋਨੋਂ ਚਾਬੀਆਂ ਕਾਰ ਦੀਆਂ ਨਾਲ ਮਿਲਣਗੀਆਂ। ਸੀਟ ਕਵਰ ਲੈਦਰ ਦੇ ਪਵਾਏ ਹੋਏ ਨੇ ਮਾਲਕ ਨੇ, ਬਹੁਤ ਹੀ ਸੋਹਣੇ, ਤੇ ਕੰਡੀਸ਼ਨ ਬਹੁਤ ਸੋਹਣੀ ਆ ਕਾਰ ਦੀ, ਫੁੱਲ ਇੰਸ਼ੋਰੈਂਸ ਆ। ਬਾਕੀ ਤੁਸੀਂ ਇੰਜਣ ਦੀ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਆ। ਗੋਡੇ, ਪਿੱਲਰ, ਪੱਟੀ ਵਗੈਰਾ ਸਭ ਕੁਛ ਇਹ ਕੰਪਨੀ ਦੀ ਆ, ਕਿਸੇ ਪਾਸਿਓਂ ਕੋਈ ਬਣੀ ਹੋਈ ਨਹੀਂ ਕਾਰ, ਕੋਈ ਐਕਸੀਡੈਂਟ ਨਹੀਂ ਹੈਗੀ। ਬੋਨਟ ਪੂਰਾ ਸੀਲਡ ਆ ਦੋਸਤੋ, ਚੈੱਕ ਕਰ ਸਕਦੇ ਹੋ, ਕਿਸੇ ਪਾਸਿਓਂ ਕੋਈ ਪੀਸ ਨਹੀਂ ਚੇਂਜ, ਕੋਈ ਮੇਜਰ ਐਕਸੀਡੈਂਟ ਨਹੀਂ, ਕੋਈ ਲੱਗੀ ਵੱਜੀ ਨਹੀਂ ਹੈਗੀ ਕਾਰ। ਕਾਰ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ ਦੋਸਤੋ। ਨਵਾਂ ਸ਼ਹਿਰ ਏਰੀਏ ਦੇ ਵਿੱਚ ਕਾਰ ਖੜ੍ਹੀ ਹੋਈ ਆ। ਮਾਲਕ ਦਾ ਨੰਬਰ ਦਿੱਤਾ ਹੋਇਆ ਸਕਰੀਨ ਉੱਤੇ, ਕਾਲ ਕਰ ਸਕਦੇ ਹੋ ਦੋਸਤੋ। ਬਹੁਤ ਹੀ ਸੋਹਣੀ ਕੰਡੀਸ਼ਨ ਦੀ ਕਾਰ ਆ, ਬਹੁਤ ਹੀ ਵਧੀਆ ਰੇਟ ਨਾਲ ਮਿਲੂਗੀ। VERNA CRD optional 2014 model ਆ ਜੀ, ਆਟੋਮੈਟਿਕ ਕਾਰ ਆ। Music system, bass woofer, amp ਲੱਗਾ ਹੋਇਆ ਕਾਰ ਦੇ ਵਿੱਚ, ਚੈੱਕ ਕਰ ਸਕਦੇ ਹੋ। ਸਟਿੱਪਣੀ ਦੀ ਜੇ ਗੱਲ ਕਰੀਏ ਤਾਂ 80-85% ਸਟਿੱਪਣੀ ਵਾਲਾ ਟਾਇਰ ਹੈ। ਸਭ ਕੁਛ ਇਹ ਨਾਲ ਮਿਲੂਗਾ ਕਾਰ ਦੇ, ਮਿਊਜ਼ਿਕ ਸਿਸਟਮ ਵਗੈਰਾ। 2014, ਫਸਟ ਓਨਰ ਆ ਜੀ, 90,000 ਦੇ ਕਰੀਬ ਚੱਲੀ ਹੋਈ ਕਾਰ ਆ। ਇੰਸ਼ੋਰੈਂਸ ਫੁੱਲ ਆ ਕਾਰ ਦੀ, 80-85% ਟਾਇਰ ਨੇ।
ਕੋਈ ਲੱਗੀ ਵੱਜੀ ਨਹੀਂ ਦੋਸਤੋ। ਜੇਕਰ ਤੁਸੀਂ ਵੀ ਆਪਣੀ ਕੋਈ ਕਾਰ, ਮੋਟਰਸਾਈਕਲ ਵੇਚਣਾ ਚਾਹੁੰਦੇ ਹੋ, ਸਾਨੂੰ ਇਸ ਤਰੀਕੇ ਦੇ ਨਾਲ ਆਪਣੀ ਕਾਰ ਦੀ ਵੀਡੀਓ ਅਤੇ ਫੋਟੋਆਂ ਸਾਡੇ ਦਿੱਤੇ ਹੋਏ ਨੰਬਰ ਤੇ ਭੇਜ ਸਕਦੇ ਹੋ। ਸਾਡੇ ਐਪ ਦੇ ਜ਼ਰੀਏ ਹੁਣ ਤੱਕ 500 ਤੋਂ ਵੱਧ ਕਾਰ ਸੇਲ ਹੋ ਚੁੱਕੀ ਹੈ ਪਿਛਲੇ 3 ਮਹੀਨਿਆਂ ਦੇ ਵਿੱਚ। ਉਸ ਦੀ ਸਾਰੀ ਜਾਣਕਾਰੀ ਸਾਡੇ ਫੇਸਬੁੱਕ, ਇੰਸਟਾਗ੍ਰਾਮ, YouTube ਉੱਤੇ ਵੇਖ ਸਕਦੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਵਾਲੇ ਕਰ ਲਿਓ ਫੇਸਬੁੱਕ ਨੂੰ ਫੋਲੋ। ਇਹੋ ਜਿਹੀਆਂ ਘਰੇਲੂ ਗੱਡੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਦੋਸਤੋ, ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਹੈ, ਨਵਾਂ ਸ਼ਹਿਰ ਏਰੀਆ ਦੇ ਵਿੱਚ ਖੜੀ ਹੋਈ ਆ। ਮਾਲਕ ਦਾ ਨੰਬਰ ਦਿੱਤਾ ਹੋਇਆ, ਸੰਪਰਕ ਕਰ ਸਕਦੇ ਹੋ ਤੁਸੀਂ। ਕਾਰ ਤੇ 1 ਰੁਪਏ ਦਾ ਖਰਚਾ ਨਹੀਂ ਹੈਗਾ, ਸਿਰਫ ਤੇਲ ਪਾਉਣਾ ਤੇ ਕਾਰ ਚਲਾਉਣੀ ਹੈ। ਬਾਕੀ ਤੁਹਾਨੂੰ ਪੂਰੀ ਡਿਟੇਲ ਕਾਰ ਦੀ ਦੇ ਚੁੱਕੇ ਹਾਂ ਤੇ ਤੁਸੀਂ ਵੀਡੀਓ ਤੋਂ ਅੰਦਾਜ਼ਾ ਲਗਾ ਸਕਦੇ ਹੋ। ਕਾਰ ਬਿਲਕੁਲ ਸਾਫ਼ ਸੁਥਰੀ ਕਾਰ ਆ, ਇੱਕੋ ਹੱਥ ਚੱਲੀ ਹੋਈ ਆ, ਕੋਈ ਲੱਗੀ ਵੱਜੀ ਨਹੀਂ, ਫੁੱਲ ਵਟਾ ਫੁੱਲ ਗਾਰੰਟੀ ਮਿਲੂਗੀ। ਦੋਸਤੋ, ਆਪਣੇ ਕੋਲ ਅਗਲੀ ਕਾਰ ਇੱਕ ਹੋਰ ਆ ਗਈ, ਸਵਿਫਟ ਡਿਜ਼ਾਇਰ VDI diesel, 2013, 12ਵੇਂ ਮਹੀਨੇ ਦੀ ਕਾਰ ਆ ਦੋਸਤੋ। ਫਸਟ ਓਨਰ ਆ, 90-91 ਹਜ਼ਾਰ ਕਿਲੋਮੀਟਰ ਵਿਦ ਸਰਵਿਸ ਰਿਕਾਰਡ ਨਾਲ ਚੱਲੀ ਹੋਈ ਕਾਰ ਆ ਜੀ। ਫੁੱਲ ਇੰਸ਼ੋਰੈਂਸ ਆ ਕਾਰ ਦੀ। ਜੇਕਰ ਟਾਇਰਾਂ ਦੀ ਗੱਲ ਕਰੀਏ ਤਾਂ 90-95% ਟਾਇਰ ਨੇ, ਅਲੋਏ ਵੀਲਸ ਲੱਗੇ ਹੋਏ ਨੇ ਬਹੁਤ ਸੋਹਣੇ। ਦੋਨੋਂ ਚਾਬੀਆਂ ਕਾਰ ਦੀਆਂ ਨਾਲ ਮਿਲਣਗੀਆਂ ਦੋਸਤੋ। ਬੈਕ ਕੈਮਰਾ, ਟੱਚ ਪਲੇਅਰ ਕਾਰ ਦੇ ਵਿੱਚ ਲੱਗੀ ਹੋਈ ਆ। ਲੈਦਰ ਦੇ ਬਿਲਕੁਲ ਨਵੇਂ ਸੀਟ ਕਵਰ ਨੇ, ਕੋਈ ਕੰਮ ਨਹੀਂ ਭਾਲਦੀ। ਇੰਜਣ, ਗੇਅਰ, ਐਕਸੀਡੈਂਟ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ ਦੋਸਤੋ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ, ਫਗਵਾੜੇ ਏਰੀਏ ਵਿੱਚ ਖੜੀ ਹੋਈ ਆ। ਮਾਲਕ ਦਾ ਨੰਬਰ ਦਿੱਤਾ ਹੋਇਆ, ਹੋਰ ਜਾਣਕਾਰੀ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਕਾਰ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ, ਕਾਰ ਬਿਲਕੁਲ ਸਾਫ਼ ਸੁਥਰੀ ਆ, ਕਿਸੇ ਪਾਸਿਓਂ ਕੋਈ ਟੱਚਿੰਗ ਨਹੀਂ ਹੈਗੀ, ਕੋਈ ਐਕਸੀਡੈਂਟਲ ਨਹੀਂ ਹੈਗੀ। ਫੁੱਲ ਬਟਾ ਫੁੱਲ ਕਾਰ ਦੀ ਗਾਰੰਟੀ ਮਿਲੂਗੀ ਦੋਸਤੋ। 2013 ਮਾਡਲ ਆ ਜੀ, ਪਹਿਲੇ ਨਾਮ ਦੀ ਕਾਰ ਆ, ਇੱਕੋ ਹੱਥ ਚੱਲੀ ਹੋਈ, 90-91 ਹਜ਼ਾਰ ਕਿਲੋਮੀਟਰ ਚੱਲੀ ਹੋਈ ਆ। ਨਵੇਂ ਟਾਇਰ, ਅਲੋਏ ਵੀਲਸ ਬਹੁਤ ਸੋਹਣੇ ਪਏ ਹੋਏ ਨੇ, ਪੂਰੀ ਮੋਡੀਫਾਈ ਕੀਤੀ ਹੋਈ ਕਾਰ ਆ ਦੋਸਤੋ। ਫੀਚਰ ਸਾਰੇ ਵਰਕਿੰਗ ਆ, ਕਿਸੇ ਪਾਸਿਓਂ ਕੋਈ ਪ੍ਰੋਬਲਮ ਨਹੀਂ ਕਾਰ ਦੇ ਵਿੱਚ, ਕੋਈ ਲੱਗੀ ਵੱਜੀ ਨਹੀਂ। PB 10 ਲੁਧਿਆਣੇ ਦਾ ਨੰਬਰ ਆ ਜੀ, ਪੰਜਾਬ ਨੰਬਰ ਦੀ ਕਾਰ ਆ ਦੋਸਤੋ। ਕੰਡੀਸ਼ਨ ਸੋਹਣੀ ਆ, ਸੋਹਣਾ ਇੰਟੀਰੀਅਰ ਦੀ ਕਾਰ ਆ, ਮੈਟ ਸੀਟ ਕਵਰ ਬਿਲਕੁਲ ਨਵੇਂ ਨੇ। ਹੋਰ ਜਾਣਕਾਰੀ ਦੇ ਲਈ ਮਾਲਕ ਦੇ ਨਾਲ ਗੱਲ ਕਰ ਸਕਦੇ ਹੋ। ਦੋਸਤੋ, ਇੱਥੋਂ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਸੀਂ ਵੀ ਆਪਣੇ ਕਿਸੇ ਵਹੀਕਲ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਉੱਪਰ ਦਿੱਤੇ ਹੋਏ ਨੰਬਰ ਤੇ ਆਪਣੇ ਵਹੀਕਲ ਦੀਆਂ ਫੋਟੋਆਂ, ਵੀਡੀਓ ਅਤੇ ਉਸ ਦੀ ਪੂਰੀ ਜਾਣਕਾਰੀ ਸਾਡੇ WhatsApp number ਤੇ ਭੇਜ ਸਕਦੇ ਹੋ। ਤੇ ਜਿੰਨੇ ਵੀ ਮੇਰੇ ਨਵੇਂ ਵੀਰ ਵੀਡੀਓ ਵੇਖ ਰਹੇ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਵਾਲੇ ਕਰ ਦਿਓ ਫੇਸਬੁੱਕ ਨੂੰ ਫੋਲੋ ਤੇ ਸਾਡਾ ਇੰਸਟਾਗ੍ਰਾਮ ਪੇਜ ਹੈਗਾ Secondhand Cars Punjab, ਉਸ ਨੂੰ ਵੀ ਫੋਲੋ ਕਰ ਦਿਓ। ਜਦ ਤੱਕ ਲਈ ਧੰਨਵਾਦ, ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ।